Mohali ਦੇ ਥਾਣਾ ਮਟੌਰ ਦੇ ਐਸਐਚਓ ਗੱਬਰ ਸਿੰਘ ਦੇ ਉੱਤੇ ਹਮਲਾ ਹੋਣ ਦੀ ਗੱਲ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਗੱਬਰ ਸਿੰਘ ਨੂੰ ਪਹਿਲੇ ਵੀ ਧਮਕੀਆਂ ਮਿਲ ਚੁੱਕੀਆਂ ਸਨ, ਜਿਸ ਦੇ ਚੱਲਦੇ ਹੋਏ ਸਰਕਾਰ ਵੱਲੋਂ ਉਹਨਾਂ ਨੂੰ ਬੁਲਟ ਪ੍ਰੂਫ ਸਕਾਰਪੀਓ ਦਿੱਤੀ ਗਈ ਸੀ। ਪਰ ਅੱਜ ਜਾਣਕਾਰੀ ਦੇ ਮੁਤਾਬਿਕ ਦੋ ਹਮਲਾਵਰਾਂ ਵੱਲੋਂ ਉਹਨਾਂ ਦੀ ਸਕਾਰਪੀਓ ਦੇ ਉੱਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਐਸਐਚਓ Mataur Gabbar Singh.
ਪਰਸੋਂ ਰਾਤ ਹੋਈ ਹੈ ਜੀ ਗਿਆਰਾਂ ਵਜੇ ਜੀ।
ਅੱਛਾ, ਕੀ ਹੋਇਆ ਕੀ ਜੀ?
ਬਸ ਮੈਂ ਜਾ ਰਿਹਾ ਸੀਗਾ ਕਾਰ ਸਰਕਾਰ ਦੇ ਕੰਮ ਦੇ ਵਿੱਚ, ਕੁਰਾਲੀ 'ਚ ਸੀਗਾ ਜੀ। ਮੈਂ ਪੁਲ ਚੜ੍ਹਨ ਲੱਗਿਆ ਸੀਗਾ, ਸਾਈਡ ਤੋਂ ਇੱਕਦਮ ਲੈਫਟ ਸਾਈਡ ਤੋਂ ਫਾਇਰ ਹੋਇਆ ਮੇਰੇ ਗੱਡੀ 'ਤੇ, ਜਿਹੜੇ ਖਿੜਕੀ 'ਤੇ ਲੱਗਿਆ ਜੀ।
ਕਿੰਨੇ ਫਾਇਰ ਕਿੰਨੇ ਹੋਏ?
ਇੱਕੋ ਫਾਇਰ ਹੋਇਆ ਮੇਰੇ ਖਿਆਲ ਨਾਲ। ਉਦੋਂ ਮੈਂ ਗੱਡੀ ਭਜਾ ਲਈ ਸੀਗੀ ਜੀ, ਕਿਉਂਕਿ ਇਹ ਸਾਨੂੰ ਲੱਗਿਆ ਜਿਵੇਂ ਟਰੈਪ ਲੱਗਿਆ ਹੋਇਆ ਕੋਈ ਅਤੇ ਪਰ ਜਦੋਂ ਅਸੀਂ ਥੋੜ੍ਹਾ ਅੱਗੇ ਜਾ ਕੇ ਦੇਖਿਆ, ਹਨੇਰਾ ਜ਼ਿਆਦਾ ਰਾਤ ਹੋਣ ਕਰਕੇ ਪਤਾ ਨਹੀਂ ਲੱਗਿਆ ਜੀ ਕਿੱਧਰੋਂ ਆਇਆ ਫਾਇਰ। ਆਇਆ ਆਇਆ ਮੇਰੀ ਲੈਫਟ ਸਾਈਡ ਤੋਂ ਜਦੋਂ ਮੈਂ ਬੈਠਾ ਸੀ ਗੱਡੀ।
ਸਰ, ਜਿਹੜੇ ਜਿਹੜੇ ਹਮਲਾਵਰ ਸੀਗੇ ਸਰ, ਉਹ ਗੱਡੀ ਤੇ ਸਵਾਰ ਸੀ ਕਿ ਬਾਈਕ?
ਕੁਛ ਨਹੀਂ ਪਤਾ ਜੀ ਰਾਤ ਦਾ ਉਹ ਦੱਸਿਆ ਨਾ ਵੀ ਮੈਂ ਪੁਲ ਚੜ੍ਹ ਗਿਆ, ਉਹ ਕਰਕੇ ਪੁਲ ਥੱਲੇ ਡਿਵਾਈਡਿੰਗ ਰਸਤੇ ਸੀਗੇ ਜੀ। ਮੈਂ ਜਦੋਂ ਪੁਲ ਚੜ੍ਹਦੇ ਆ ਸਲੋਅ ਆ, ਉਹ ਇੱਕ ਰਾਹ ਥੱਲੇ ਨੂੰ ਵੀ ਜਾਂਦਾ, ਕਿਉਂਕਿ ਗੱਡੀ ਸਪੀਡ 'ਚ ਅਸੀਂ ਅੱਗੇ ਲੈ ਗਏ ਸੀ ਜੀ।
ਤੇ ਸਰ, ਕੋਈ ਕਿਸੇ ਦੇ ਸ਼ੱਕ ਹੋਇਆ ਵੀ ਕੋਈ ਮਤਲਬ
ਨਹੀਂ ਚੱਲ ਰਿਹਾ ਜੀ, ਅਫਸਰ ਸਾਹਿਬਾਨ ਲੱਗੇ ਹੋਏ ਆ।
ਤੁਹਾਨੂੰ ਲਗਾਤਾਰ ਕਈ ਮਹੀਨਿਆਂ ਤੋਂ ਧਮਕੀਆਂ ਵੀ ਆ ਰਹੀਆਂ ਸੀਗੀਆਂ।
ਹਾਂਜੀ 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 ਪਹਿਲਾਂ ਵੀ ਪਰਚਾ ਦਰਜ ਹੋਇਆ ਹੋਇਆ ਜੀ।
ਅੱਛਾ ਜੀ।
ਹਾਂਜੀ,
ਸਰ ਗੈਂਗਸਟਰਸ ਤੋਂ ਆ ਰਹੀਆਂ, ਕਿਸ ਤੋਂ ਆ ਰਹੀਆਂ ਧਮਕੀਆਂ?
ਪਤਾ ਨਹੀਂ ਜੀ, ਹੁਣ ਲੱਗੇ ਆ ਵੈਰੀਫਾਈ ਕਰ ਰਹੇ।